ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਇਹ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ Sleeves ਦਾ ਡਿਜ਼ਾਈਨ ਲੈ ਕੇ ਆਏ ਹਾਂ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਇਸ ਤਰ੍ਹਾਂ ਐਕਸਟਰਾ ਫੈਬਰਿਕ ਰੱਖ ਕੇ ਉਹਨੂੰ ਜਿੰਨੀ ਤੁਹਾਡੀ ਬਾਂਹ ਤਿਆਰ ਹੈ ਉਹਦੇ ਵਿੱਚ ਅੱਧਾ ਇੰਚ ਐਕਸਟਰਾ ਰੱਖ ਕੇ ਫੋਲਡ ਕਰਕੇ ਉਹਦੇ ਉੱਤੇ ਇਸ ਤਰ੍ਹਾਂ cutwork ਕਰਕੇ ਆਪਾਂ ਨੇ ਪੇਸਟਿੰਗ ਨੂੰ ਅਟੈਚ ਕਰ ਲਿਆ ਹੈ ਪ੍ਰੈਸ ਦੇ ਨਾਲ। ਠੀਕ ਹੈ ਜੀ। ਹੁਣ ਆਪਾਂ ਬਿਲਕੁਲ ਇਹਦੇ ਜੋ ਪੇਸਟਿੰਗ ਹੈਗੀ ਉਹਦੀ ਜੜ੍ਹ ਦੇ ਵਿੱਚ ਵਿੱਚ ਸਿਲਾਈ ਲਾਣੀ ਆ। ਠੀਕ ਹੈ, ਬਿਲਕੁਲ ਰਾਊਂਡ ਦੇ ਵਿੱਚ ਸਿਲਾਈ ਲਾਉਂਦੇ ਵੇਲੇ ਧਿਆਨ ਰੱਖਣਾ ਕਿ ਤੁਹਾਡੀ ਸਿਲਾਈ ਬਿਲਕੁਲ ਪਰਫੈਕਟ ਲੱਗੇ। ਅਗਰ ਸਿਲਾਈ ਥੋੜ੍ਹੀ ਜਿਹੀ ਵੀ ਵਿੰਗੀ ਟੇਢੀ ਹੋ ਗਈ ਤਾਂ ਉਹਦੇ ਨਾਲ ਤੁਹਾਡੀ ਸ਼ੇਪ ਜਿਹੜੀ ਉਹ ਪ੍ਰੋਪਰ ਨਹੀਂ ਬਣ ਕੇ ਆਊਗੀ। ਠੀਕ ਹੈ ਜੀ। ਬਿਲਕੁਲ ਆਪਾਂ ਇਹਦੀ ਜੜ੍ਹ ਦੇ ਵਿੱਚ ਸਿਲਾਈ ਲਗਾਉਣੀ ਆ ਪੇਸਟਿੰਗ ਦੇ ਇਸ ਤਰ੍ਹਾਂ, ਔਰ ਗੋਲ ਸ਼ੇਪ ਦੇ ਵਿੱਚ ਲਗਾਉਣੀ ਆ। ਠੀਕ ਹੈ ਜੀ, ਜਿਹਦੇ ਨਾਲ ਕਿ ਸਾਡਾ ਬਹੁਤ ਹੀ ਪਿਆਰਾ ਜਿਹਾ cutwork ਦਾ ਡਿਜ਼ਾਈਨ ਬਣੂਗਾ। ਇਹ ਦੇਖੋ, ਬਹੁਤ ਹੀ ਧਿਆਨ ਦੇ ਨਾਲ ਲਾਣਾ, ਔਰ ਜਦੋਂ ਵੀ ਇਸ ਤਰ੍ਹਾਂ ਆਪਾਂ ਉੱਪਰ ਕਿਨਾਰੇ ਤੇ ਕਾਰਨਰ ਤੇ ਆਉਣਾ ਤਾਂ ਆਪਾਂ ਨੇ ਸੂਈ ਖੁਭੋ ਕੇ ਪੈਰ ਨੂੰ ਚੱਕ ਕੇ ਦੁਬਾਰਾ ਘੁਮਾਉਣਾ ਆ, ਕਿਉਂਕਿ ਇਹਦੇ ਨਾਲ ਫਿਰ ਸ਼ੇਪ ਜਿਹੜੀ ਆ ਕਾਰਨਰ ਦੀ ਵੀ ਬਹੁਤ ਹੀ ਪਰਫੈਕਟ ਬਣਦੀ ਆ। ਇਸ ਤਰ੍ਹਾਂ ਆਪਾਂ ਨੇ ਪੂਰੇ cutwork ਜਿਹੜੇ ਵੀ ਹੈਗੇ ਆ ਉਹਨਾਂ ਦੇ ਉੱਤੇ ਸਿਲਾਈ ਲਾ ਲੈਣੀ ਆ। ਹੁਣ ਆਪਾਂ ਨੇ ਇਹ ਜੋ ਐਕਸਟਰਾ ਫੈਬਰਿਕ ਹੈਗਾ ਆ ਇੱਥੇ ਛੋਟੇ ਛੋਟੇ ਕੱਟ ਲਗਾਉਣੇ ਆ। ਸੈਂਟਰ ਦੇ ਵਿੱਚੋਂ ਥੋੜ੍ਹਾ ਕਟਿੰਗ ਕਰਕੇ ਆਪਾਂ ਨੇ ਇੱਥੇ ਡੂੰਘਾਈ ਦੇ ਵਿੱਚ ਥੋੜ੍ਹੇ ਥੋੜ੍ਹੇ ਕੱਟ ਲਗਾ ਲੈਣੇ ਆ। ਧਿਆਨ ਰੱਖਣਾ ਕਿ ਜਦੋਂ ਵੀ ਆਪਾਂ ਇਹ ਕੱਟ ਲਗਾਉਣੇ ਆ ਤਾਂ ਸਿਲਾਈ ਸਾਡੀ ਤੋਂ ਨੇੜੇ ਰਹਿਣੇ ਚਾਹੀਦੇ ਕੱਟ, ਸਿਲਾਈ ਤੋਂ ਪਾਰ ਨਹੀਂ ਹੋਣੇ ਚਾਹੀਦੇ। ਜੇ ਸਿਲਾਈ ਤੋਂ ਪਾਰ ਹੋ ਗਏ ਤਾਂ ਫਿਰ ਸਾਡਾ ਜਿਹੜਾ ਆ ਡਿਜ਼ਾਈਨ ਆ ਉਹ ਖਰਾਬ ਹੋ ਜਾਏਗਾ। ਠੀਕ ਹੈ ਜੀ। ਹਮੇਸ਼ਾ ਜਦੋਂ ਵੀ ਤੁਸੀਂ ਚਾਹੇ ਗਲਿਆਂ 'ਤੇ ਜਾਂ ਇਸ ਤਰ੍ਹਾਂ ਦੇ ਕਿਸੇ ਵੀ ਰਾਊਂਡ ਡਿਜ਼ਾਈਨ ਦੇ ਵਿੱਚ ਕੱਟ ਲਗਾਉਂਦੇ ਆ ਤਾਂ ਸਿਲਾਈ ਤੋਂ ਅੰਦਰ ਰਹਿਣੀ ਚਾਹੀਦੀ ਹੈ ਕੱਟ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਾਰੇ ਜਿੰਨੀ ਵੀ ਗੁਲਾਈ ਹੈਗੀ ਆ ਉਹਦੇ ਵਿੱਚ ਆਪਾਂ ਇਸ ਤਰ੍ਹਾਂ ਕੱਟ ਲਗਾ ਲੈਣੇ ਆ ਖੂੰਜਿਆਂ ਦੇ ਵਿੱਚ। ਇਹਦੇ ਨਾਲ ਜਿਹੜੀ ਸਾਡੀ ਸ਼ੇਪ ਆ ਉਹ ਪਰਫੈਕਟ ਬਣਦੀ ਆ, ਕੋਈ ਵੀ ਜਿਹੜਾ ਵਲ ਜਿਹਾ ਜਾਂ ਝੜੋਂਗ ਨਹੀਂ ਪੈਂਦਾ। ਹੁਣ ਆਪਾਂ ਨੇ ਇਹਨੂੰ ਇੱਦਾਂ ਸਿੱਧਾ ਕਰ ਲੈਣਾ ਆ ਇਸ ਤਰ੍ਹਾਂ। ਦੇਖੋ, ਐਨ ਬਿਲਕੁਲ ਇਹਨੂੰ ਚੰਗੀ ਤਰ੍ਹਾਂ ਸਿੱਧਾ ਕਰਕੇ ਇਹਨੂੰ ਆਪਾਂ ਨੇ ਹੱਥ ਦੇ ਨਾਲ ਐਨ ਬਿਲਕੁਲ ਸੈੱਟ ਕਰ ਲੈਣਾ ਆ। ਤੁਸੀਂ ਚਾਹੋ ਤਾਂ ਇਹਦੇ ਉੱਤੇ ਪ੍ਰੈਸ ਵੀ ਕਰ ਸਕਦੇ ਹੋ, ਪ੍ਰੈਸ ਦੇ ਨਾਲ ਵੀ ਇਹਨੂੰ ਸੈੱਟ ਕਰ ਸਕਦੇ ਹੋ। ਦੇਖੋ, ਆਪਾਂ ਇਹਨੂੰ ਬਿਲਕੁਲ ਹੱਥ ਦੇ ਨਾਲ, ਹੱਥਾਂ ਦੇ ਨਹੁੰ ਦੇ ਨਾਲ ਜਿੱਦਾਂ ਇਹਨੂੰ ਕਰੀਜ ਬਣਾ ਲੈਣੀ ਹੈ।
ਹੁਣ ਇਹ ਜੋ ਐਕਸਟਰਾ ਫੈਬਰਿਕ ਹੈ, ਇਹਨੂੰ ਆਪਾਂ ਨੇ ਪੇਸਟਿੰਗ ਦੇ ਬਰਾਬਰ ਫੋਲਡ ਕਰਕੇ ਇਹਦੇ ਉੱਤੇ ਸਿਲਾਈ ਲਗਾ ਲੈਣੀ ਹੈ। ਇਹ ਜੋ ਪੇਸਟਿੰਗ ਆਪਾਂ ਨੇ ਬਾਂਹ ਦੇ ਉੱਤੇ ਚਿਪਕਾਈ ਹੈ, ਇਹਨੂੰ ਤੁਸੀਂ ਚਾਹੋ ਤਾਂ ਇਹ ਜੋ ਐਕਸਟਰਾ ਫੈਬਰਿਕ ਆਪਾਂ ਨੇ ਫੋਲਡ ਕੀਤਾ, ਇਸ ਸਾਈਡ ਵੀ ਚਿਪਕਾ ਸਕਦੇ ਹੋ। ਠੀਕ ਹੈ ਜੀ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਲਗਾ ਸਕਦੇ ਹੋ। ਆਪਾਂ ਹੁਣ ਇਹਦੇ ਉੱਤੇ ਇਹ ਜੋ ਐਕਸਟਰਾ ਫੈਬਰਿਕ ਹੈਗਾ ਆ, ਇਹਨੂੰ ਇੱਦਾਂ ਫੋਲਡ ਕਰਕੇ ਇਹਦੇ ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਗਾ ਲੈਣੀ ਹੈ। ਠੀਕ ਹੈ ਜੀ, ਧਿਆਨ ਰੱਖਣਾ ਕਿ ਕੱਪੜੇ ਨੂੰ ਆਪਾਂ ਨੇ ਖਿੱਚਣਾ ਨਹੀਂ ਹੈਗਾ। ਅਗਰ ਅਸੀਂ ਜ਼ਿਆਦਾ ਖਿੱਚਾਂਗੇ ਤਾਂ ਫਿਰ ਇਹਦੇ ਵਿੱਚ ਵਲ ਪਊਗਾ ਔਰ ਫਿਨਿਸ਼ਿੰਗ ਜਿਹੜੀ ਹੈ ਖਰਾਬ ਹੋਊਗੀ। ਇਹਨੂੰ ਬਿਲਕੁਲ ਪੋਲਾ ਪੋਲਾ ਜਿਹਾ ਰੱਖ ਕੇ ਬਿਲਕੁਲ ਉਹਦੇ ਬਰਾਬਰ ਸਿੱਧਾ ਉਹਦੇ ਉੱਤੇ ਆਪਾਂ ਫਿਰ ਬਿਲਕੁਲ ਨਾਲ ਨਾਲ ਇਹਦੇ ਸਿਲਾਈ ਲਗਾ ਲੈਣੀ ਹੈ। ਔਰ ਤੁਸੀਂ ਦੇਖਿਓ ਕਿ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਬਾਂਹ ਜਿਹੜੀ ਹੈ ਸਾਡੀ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਆਪਣੇ ਪਲਾਜ਼ੋ 'ਤੇ ਜਾਂ ਘੇਰੇ 'ਤੇ ਕਿਤੇ ਵੀ ਬਾਰਡਰ ਜਿਹੜਾ ਡਿਜ਼ਾਈਨ ਕਰਨਾ ਹੋਵੇ, ਉਸ ਨੂੰ ਬਣਾ ਸਕਦੇ ਹੋ। ਇੱਥੇ ਤੁਸੀਂ ਮੈਚਿੰਗ ਫੈਬਰਿਕ ਨਾਲ ਵੀ ਬਣਾ ਸਕਦੇ ਹੋ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਆ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੋਰ ਵੀਡੀਓਜ਼ ਦੇਖਣ ਲਈ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਤੁਹਾਨੂੰ ਸਾਡੀ ਹਰ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ। ਇਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਿਆ ਆ। Thank you for watching Kaur Boutique channel.